ਕਿਹਨੂੰ ਕਿਹਨੂੰ ਚੁਣਿਆ ਗਿਆ, ਕਿਹੜੇ ਕਿਹੜੇ ਆਉਂਦੇ ਆ?
ਅੱਜ ਜੀ ਅ, ਨਗਰ ਕੌਂਸਲ ਨਾਭਾ ਵਿਖੇ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਹੋਈ ਹੈ, ਜ- ਜਿਸ ਦੇ ਵਿੱਚ ਅਮਰਜੀਤ ਕੌਰ ਸਾਹਨੀ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਤੇ ਅ, ਜਸਦੀਪ ਸਿੰਘ ਖੰਨਾ ਜੀ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਸਰਬਸੰਮਤੀ ਨਾਲ ਇਹਨਾਂ ਦੀ ਚੋਣ ਹੋਈ ਹੈ। ਹਾਂਜੀ।
ਕਿਸੇ ਨੇ ਕੋਈ ਹੋਰ ਨਾਮ ਵਗੈਰਾ ਪ੍ਰਪੋਜ਼ ਤਾਂ ਨਹੀਂ ਕੀਤਾ?
ਨਹੀਂ ਜੀ, ਇਕੱਲਿਆਂ ਦਾ ਇੱਕ ਦਾ ਹੀ ਪ੍ਰਪੋਜ਼ ਹੋਇਆ ਸੀ ਦੋਨਾਂ ਦੇ ਵਿੱਚ ਤੇ ਉਹਨਾਂ ਨੂੰ ਚੁਣਿਆ ਗਿਆ।
ਤੁਰ ਲੈਣ ਦੇ ਹੁਣ।
ਦੇਖਿਓ ਵੀਰ ਜੀ, ਸਾਹਮਣੇ ਦੇਖਿਓ ਸਾਰੇ, ਇੱਕ ਮਿੰਟ ਸਾਹਮਣੇ।
ਮੌਂਟੀ ਅੰਦਰ ਰੱਖਿਆ। ਬਾਤ ਜੀ, ਮੈਂ ਲੱਭਦਾ ਬਾਤ ਜੀ ਨੂੰ।
ਆ ਜਾਓ ਇੱਕ ਵਾਰ ਸਾਰੇ ਹੀ ਆ ਜਾਓ ਆਪਾਂ।
ਇਹਨੇ ਤਾਂ ਖਾ ਲਈਆਂ ਗੋਲਾਂ।
ਮੈਂ ਅੱਗੇ ਨੂੰ ਹੋਵੋ ਤੁਸੀਂ। ਹਾਂਜੀ, ਇੱਕ ਫੋਟੋ ਕਰੀਏ ਗਰੁੱਪ ਦਾ। ਹਾਂਜੀ, ਆ ਜਾਓ ਥੋੜਾ ਬੈਕ ਤੇ। ਹਾਂਜੀ, ਦੇਖਿਓ ਸਾਰੇ ਸਾਹਮਣੇ। ਇੱਕ ਮਿੰਟ, ਸਾਰੇ ਸਾਹਮਣੇ।
ਸਰਦਾਰ ਗੁਰਦੇਵ ਸਿੰਘ ਐਮਐਲਏ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਮਾਨ ਐਮਐਲਏ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਮੂਹ ਐਮਸੀ ਸਾਹਿਬਾਨ ਜਿੰਦਾਬਾਦ, ਸਮੂਹ ਐਮਸੀ ਸਾਹਿਬਾਨ ਜਿੰਦਾਬਾਦ, ਪੰਕਜ ਪ੍ਰਧਾਨ ਜਿੰਦਾਬਾਦ, ਸੁਜਾਤਾ ਭੈਣ ਜੀ ਜਿੰਦਾਬਾਦ।
ਹਾਂਜੀ, ਦੇਖਿਓ ਵੀਰੇ, ਇੱਧਰ ਦੇਖਿਓ ਜੀ।
ਬਸ ਇੱਕੋ ਹੀ ਗੱਲ।
ਇਹਦੇ ਬਾਪੂ ਦੇ।
ਦੇਖਿਓ।
ਕਪਲ ਜੀ, ਆਓ ਤੁਸੀਂ ਆਓ।
ਨਗਰ ਕੌਂਸਲ ਨਾਭਾ ਦੇ ਆਮ ਆਦਮੀ ਪਾਰਟੀ ਵੱਲੋਂ ਅ, ਸਾਡੇ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਮੈਡਮ ਅਮਰਜੀਤ ਕੌਰ ਜੀ ਤੇ
ਕਈ ਪ੍ਰਧਾਨ ਜੀ, ਸਾਰਿਆਂ ਨੂੰ ਵਧਾਈਆਂ।
ਆਓ ਜੀ, ਆਓ ਜੀ, ਆਓ ਜੀ ਮਹਾਰਾਜ।
ਆਮ ਆਦਮੀ ਪਾਰਟੀ।
ਆਦੇਸ਼ਾਂ ਅਨੁਸਾਰ ਅੱਜ ਐਸਡੀਐਮ ਮੈਮ ਔਰ ਸਾਰੇ ਐਮਸੀ ਸਾਹਿਬਾਨ ਦੀ ਨਿਗਰਾਨੀ ਦੇ ਵਿੱਚ ਨਗਰ ਕੌਂਸਲ ਨਾਭਾ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਮੈਮ ਅਮਰਜੀਤ ਕੌਰ ਸਾਹਨੀ ਜੀ ਤੇ ਮੀਤ ਪ੍ਰਧਾਨ ਜਸਦੀਪ ਸਿੰਘ ਖੰਨਾ ਜੀ ਨੂੰ ਬਣਾਇਆ ਗਿਆ ਹੈ ਤੇ ਬਹੁਤ ਹੀ ਸ਼ਾਂਤੀਪੂਰਵਕ ਔਰ ਸਰਬਸੰਮਤੀ ਨਾਲ ਇਹ ਚੋਣ ਕੀਤੀ ਗਈ ਹੈ। ਅ, ਜੋ ਬੇਸਿਕ ਨੀਡਸ ਹੁੰਦੀਆਂ ਨੇ, ਜੋ ਸਾਫ਼ ਸਫਾਈ ਦਾ ਕੰਮ ਸਭ ਨੂੰ ਪਤਾ ਚੱਲ ਰਿਹਾ ਹੈ, ਜੋ ਡੰਪ ਚੱਕੇ ਗਏ ਨੇ ਸਭ ਨੂੰ ਪਤਾ ਉਹ, ਔਰ ਨਾਲੀਆਂ ਦੀ ਸਫਾਈ ਦਾ ਕੰਮ ਹੈ, ਸੜਕਾਂ ਦਾ ਕੰਮ ਉਹ ਵੀ ਚੱਲ ਰਿਹਾ। ਬਾਕੀ ਹੁਣ ਸਾਡੇ ਅ, ਜਿਹੜੇ ਟੈਂਡਰ ਅਸੀਂ ਲਗਾਏ ਨੇ ਤੇ ਉਹ ਬਹੁਤ ਹੀ ਜਲਦੀ ਕੰਪਲੀਟ ਹੋ ਜਾਣਗੇ ਤੇ ਉਹਨਾਂ ਦਾ ਕੰਮ ਸ਼ੁਰੂ ਹੋ ਜਾਏਗਾ। ਮਹੀਨੇ ਦੋ ਮਹੀਨੇ ਦੇ ਵਿੱਚ ਪ੍ਰੋਸੈਸ ਕੰਪਲੀਟ ਹੋ ਜਾਏਗਾ ਤੇ ਉਹ ਤੁਹਾਡੇ ਸਾਹਮਣੇ ਸਾਹਮਣੇ ਆ ਜਾਣਗੇ।
ਇਨ ਫਿਊਚਰ ਕਿਹੜੇ ਕਿਹੜੇ ਪਲਾਨ ਤੇ ਕੰਮ ਕਰ ਰਹੇ ਹੋ ਤੁਸੀਂ?
ਇਨ ਫਿਊਚਰ ਸਾਡਾ ਪਲਾਨ ਹੈ ਕਿ ਉਹ ਜਿਹੜੀਆਂ ਵੀ ਸੜਕਾਂ ਦੀ ਅ, ਮੁਰੰਮਤ ਰਹਿ ਗਈ ਹੈ ਉਹ ਕੀਤਾ ਜਾਊਗਾ, ਜੋ ਪਾਣੀ ਦਾ ਟਰੀਟਮੈਂਟ ਪਲਾਂਟ ਹੈ ਸਾਫ਼ ਸੁਥਰੇ ਪਾਣੀ ਦਾ ਉਹ ਕੀਤਾ ਜਾਊਗਾ, ਸੀਵਰੇਜ ਦਾ ਅ, ਕੰਮ ਚੱਲੂਗਾ।
ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਅੱਜ ਇਸ ਮੁਕਾਮ ਤੇ ਪਹੁੰਚਾਇਆ, ਆਪਣਾ ਆਸ਼ੀਰਵਾਦ ਮੇਰੇ ਸਿਰ ਤੇ ਰੱਖਿਆ। ਉਸ ਤੋਂ ਬਾਅਦ ਸਰਦਾਰ ਗੁਰਦੇਵ ਸਿੰਘ ਬੇਮਨ ਐਮਐਲਏ ਨਾਭਾ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਹ ਕੁਰਸੀ ਦਾ ਮਾਣ ਬਖਸ਼ਿਆ ਹੈ। ਅ, ਪ੍ਰਧਾਨ ਸੁਜਾਤਾ ਚਾਵਲਾ ਜੀ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਅਤੇ ਸਮੂਹ ਐਮਸੀ ਟੀਮ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। ਮੈਂ ਵਾਰਡ ਨੰਬਰ ਇੱਕੀ ਦੇ ਸਮੂਹ ਨਿਵਾਸੀਆਂ ਦਾ ਤੇ ਵੋਟਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਅੱਜ ਇਸ ਕਮੇਟੀ ਦੇ ਵਿੱਚ ਪਹੁੰਚਾਇਆ ਹੈ ਤੇ ਅੱਜ ਮੈਨੂੰ ਇਸ ਕੁਰਸੀ ਦਾ ਮਾਣ ਬਖਸ਼ਿਆ ਹੈ। ਧੰਨਵਾਦ।
ਕਿਸ ਤਰ੍ਹਾਂ ਲੇਡੀਜ਼ ਹੋਣ ਦੇ ਨਾਤੇ ਤੁਹਾਨੂੰ ਜਿਹੜਾ
ਕਿ ਨਾਰੀ ਸ਼ਕਤੀ ਜ਼ਿੰਦਾਬਾਦ।
ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਹੈ, ਪ੍ਰਧਾਨ ਜੀ ਪੰਕਜ ਪੱਪੂ ਜੀ ਦਾ, ਜਿਨ੍ਹਾਂ ਨੇ ਸਾਨੂੰ ਪ੍ਰਧਾਨ ਮੀਤ ਪ੍ਰਧਾਨ ਬਣਾ ਕੇ ਮਾਣ ਬਖਸ਼ਿਆ ਹੈ।
ਪੰਕਜ ਪੱਪੂ।
ਸ਼ਾਇਦ ਤੁਸੀਂ ਸਭ ਤੋਂ ਛੋਟੀ ਉਮਰ ਦੇ ਹੋ ਜਿਹੜੇ ਇਸ ਅਹੁਦੇ ਤੇ ਪਹੁੰਚੇ ਹੋ।
ਹਾਂ, ਬਿਲਕੁਲ ਜੀ।
ਹਾਂਜੀ।
ਕੀ ਕੰਮ ਕਰ ਰਹਿਣਗੇ ਆਉਣ ਵਾਲੇ ਸਮੇਂ 'ਚ?
ਕੰਮ ਕਾਰ ਜਿਹੜੇ ਪੈਂਡਿੰਗ ਚੱਲ ਰਹੇ ਨੇ, ਅਸੀਂ ਪ੍ਰਧਾਨ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਜਿਹੜੇ ਨਾਲੀਆਂ ਦੇ ਕੰਮ ਰਹਿ ਗਏ ਅੰਡਰਗਰਾਉਂਡ ਕਰਨ ਦੇ, ਸਫਾਈਆਂ ਦੇ, ਸਾਰੇ ਕਰਾਂਗੇ।
ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪਈ ਇਸ ਮੁਕਾਮ ਨੂੰ ਹਾਸਲ?
ਨਹੀਂ, ਕੁਝ ਵੀ ਨਹੀਂ, ਬਸ ਸਾਰੇ ਐਮਸੀ ਸਾਹਿਬ ਸਰਬਸੰਮਤੀ ਨਾਲ ਹੀ ਹੋਈ ਹੈ ਚੋਣ ਤਾਂ ਜੀ।
ਐਮਐਲਏ ਸਾਹਿਬ ਮਾਨ ਸਾਹਿਬ ਤੇ ਸਰਬਸੰਮਤੀ ਨਾਲ ਐਮਸੀ ਨੇ ਕੁਝ ਦਿਨ ਪਹਿਲਾਂ ਬੈਠ ਕੇ ਫੈਸਲਾ ਕੀਤਾ ਸੀ ਵੀ ਇਹ ਉਹਦੇ ਮੈਡਮ ਅਮਰਜੀਤ ਕੌਰ ਤੇ ਮੇਰਾ ਬੇਟਾ, ਜੋ ਸ਼ੁਰੂ 'ਚ ਜਦੋਂ ਇਲੈਕਸ਼ਨ ਲੜੀ, ਬਹੁਤ ਅਖਬਾਰਾਂ 'ਚ ਆਇਆ ਵੀ ਸਭ ਤੋਂ ਛੋਟੀ ਉਮਰ ਦਾ ਇਹ ਐਮਸੀ ਚੁਣਿਆ ਗਿਆ ਸੀ ਵਾਰਡ ਨੰਬਰ ਵੀਹ ਤੋਂ। ਅੱਜ ਸਰਬਸੰਮਤੀ ਨਾਲ ਐਮਸੀਆਂ ਨੇ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਐਮਸੀ ਦਾ, ਸਾਰੇ ਸਟਾਫ ਦਾ, ਮੈਡਮ ਐਸਡੀਐਮ ਇਸ਼ਮਤ ਵਿਜੇ ਸਿੰਘ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਚੋਣ ਹੋਈ ਨੂੰ ਨੇਪਰੇ ਚਾੜਿਆ।
ਦਿਨ ਹੈ ਜੀ। ਅੱਜ ਆਮ ਆਦਮੀ ਪਾਰਟੀ ਵੱਲੋਂ ਅ, ਨਾਭਾ ਦੇ ਵਿੱਚ ਜਿਵੇਂ ਵਾਈਸ ਪ੍ਰਧਾਨ ਤੇ ਸੀਨੀਅਰ ਵਾਈਸ ਪ੍ਰਧਾਨ ਲਗਾਤਾਰ ਲੱਗਦੇ ਆ ਰਹੇ ਨੇ, ਅੱਜ ਅ, ਫੇਰ ਉਹ ਟਰਮ ਪੂਰੀ ਹੋ ਗਈ ਸੀਗੀ ਤੇ ਅੱਜ ਨਵੇਂ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਵੱਲੋਂ ਅੱਜ ਨਵੇਂ ਜਿਹੜੇ ਨੇ ਸੀਨੀਅਰ ਵਾਈਸ ਪ੍ਰਧਾਨ ਮੈਡਮ ਅਮਰਜੀਤ ਕੌਰ ਜੀ, ਅ, ਉਹ ਸਾਡੇ ਸਾਹਨੀ ਸਾਹਿਬ ਨੇ, ਉਹਨਾਂ ਦੇ ਮਿਸਿਜ ਨੇ, ਤੇ ਅ, ਖੰਨਾ ਸਾਹਿਬ ਦੇ ਬੇਟੇ ਅ, ਦੀਪ ਖੰਨਾ ਜੀ ਜਿਹੜੇ ਨੇ ਉਹ ਅੱਜ ਵਾਈਸ ਪ੍ਰਧਾਨ ਲੱਗੇ ਨੇ। ਤੇ ਅੱਜ ਸਾਰੇ ਹੀ ਐਮਸੀ ਸਾਹਿਬਾਨ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਤੇ ਸਭ ਨੇ ਅੱਜ ਇੱਕ ਮੁੱਠ ਹੋ ਕੇ ਅ, ਉਹਨਾਂ ਨੂੰ ਵਾਈਸ ਪ੍ਰਧਾਨ ਤੇ ਸੀਨੀਅਰ ਵਾਈਸ ਪ੍ਰਧਾਨ ਦੇ ਅਹੁਦੇ ਵਾਸਤੇ ਅ, ਚੁਣਿਆ ਹੈਗਾ ਤੇ ਬੜੀ ਸਰਬਸੰਮਤੀ ਦੇ ਨਾਲ, ਅ, ਬੜੇ ਪਿਆਰ ਦੇ ਨਾਲ ਸਾਰੀ ਇਹ ਇਲੈਕਸ਼ਨ ਹੋਈ ਹੈ। ਤੇ ਅ, ਅੱਜ ਆਮ ਆਦਮੀ ਪਾਰਟੀ ਲਗਾਤਾਰ ਆਪਣੀਆਂ ਪੈੜਾਂ ਜਿਹੜੀਆਂ ਚੱਲਦੀ ਜਾ ਰਹੀ ਹੈ ਤੇ ਲਗਾਤਾਰ ਇਹ ਪਹਿਲੀ ਵਾਰੀ ਹੋਇਆ ਕਿ ਲਗਾਤਾਰ ਇਹ ਅ, ਆਮ ਆਦਮੀ ਪਾਰਟੀ ਅਹੁਦੇ ਜਿਹੜੇ ਵੰਡਦੀ ਜਾ ਰਹੀ ਹੈ, ਅ, ਕਿਉਂਕਿ ਪਹਿਲਾਂ ਜੇਕਰ ਤੁਸੀਂ ਗੌਰ ਕਰੋ ਤਾਂ ਪਹਿਲਾਂ ਇੱਦਾਂ ਨਹੀਂ ਸੀ ਹੁੰਦਾ, ਅ, ਉਹਨਾਂ ਨੂੰ ਰੋਕਿਆ ਜਾਂਦਾ ਸੀ, ਪਰ ਇਹ ਲੋਕਤੰਤਰ ਹੈ, ਆਮ ਆਦਮੀ ਪਾਰਟੀ ਲੋਕਤੰਤਰ ਦੀ ਹਿਤੈਸ਼ੀ ਹੈ ਤੇ ਅ, ਲਗਾਤਾਰ ਇਹ ਅਹੁਦੇ ਲਗਾਤਾਰ ਅੱਜ ਤੀਜੀ ਵਾਰੀ ਜਿਹੜੇ ਨੇ ਅ, ਸਰਕਾਰ ਬਣਨ ਤੋਂ ਬਾਅਦ ਜੇ ਅਹੁਦੇ ਜਿਹੜੇ ਦਿੱਤੇ ਜਾ ਰਹੇ ਨੇ ਸੀਨੀਅਰ ਤੇ ਵਾਈਸ ਦੇ ਜਿਹੜੇ ਨੇ। ਅ, ਅੱਜ ਨਵੇਂ ਚੁਣੇ ਗਏ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ, ਬਹੁਤ ਬਹੁਤ ਮੁਬਾਰਕਾਂ ਹੋਣ। ਆਮ ਆਦਮੀ ਪਾਰਟੀ ਟੀਮ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।